ਬਾਬਾ ਦੀਪ ਸਿੰਘ ਜੀ ਲੰਗਰ ਦੇ ਵਿੱਚ ਜੂਠੇ ਭਾਂਡੇ ਮਾਂਜ ਰਹੇ ਸੀ ਤੇ ਇੱਕ ਸਰਬਲੋਹ ਦੇ ਬਾਟੇ ਨੂੰ ਵਾਰ-ਵਾਰ ਮਾਂਜੀ ਜਾ ਰਹੇ ਸੀ। ਉਹਨੂੰ ਨਹੀਂ ਸੀ ਪਤਾ ਵੀ ਮੇਰੇ ਪਿੱਛੇ ਕਲਗੀਆਂ ਵਾਲੇ ਪਾਤਸ਼ਾਹ ਖਲੋਤੇ। ਜਦੋਂ ਉਹਨੇ 5-7 ਵਾਰ ਬਾਟੇ ਨੂੰ ਮਾਂਜਿਆ ਨਾ, ਤੇ ਮਹਾਰਾਜ ਕਹਿਣ ਲੱਗੇ, ਉਹ ਦੀਪ ਸਿੰਘਾ, ਬਾਟਾ ਮਾਂਜਦਾ ਬਾਟਾ? ਆਂਦਾ, ਨਹੀਂ ਜੀ, ਬਾਟਾ ਤੇ ਪਹਿਲੀ ਵਾਰ ਹੀ ਮਾਂਜਿਆ ਗਿਆ ਸੀ, ਹੁਣ ਫਿਰ ਤੂੰ ਕੀ ਮਾਂਜਦਾ? ਆਂਦਾ, ਸਤਿਗੁਰੂ ਜੀ, ਹੁਣ ਤੇ ਮੈਂ ਆਪਣਾ ਮਨ ਮਾਂਜਦਾ ਮਨ। ਉਹ ਦੀਪ ਸਿੰਘਾ, ਤੈਨੂੰ ਕਿਤਨਾ ਪਤਾ ਲੱਗੂਗਾ ਤੇਰਾ ਮਨ ਮਾਂਜਿਆ ਗਿਆ? ਆਂਦਾ, ਮਹਾਰਾਜ, ਜਦੋਂ ਮੈਂ ਇਸ ਬਾਟੇ ਨੂੰ ਵਾਰ-ਵਾਰ ਲਿਸ਼ਕਾ ਕੇ ਵੇਹਣਾ ਨਾ, ਤੇ ਇਹਦੇ ਵਿੱਚ ਤਸਵੀਰ ਮੈਨੂੰ ਆਪਣੀ ਨਜ਼ਰ ਆਉਂਦੀ ਹੈ, ਤੇ ਮੈਂ ਨਾ ਤੇਰੇ ਅੰਦਰ ਜੇ ਹਉਮੈ ਹੈਗੀ ਆ, ਮਹਾਰਾਜ, ਜਿੱਦਣ ਇਸ ਬਾਟੇ ਵਿੱਚੋਂ ਤੁਹਾਡੀ ਤਸਵੀਰ ਨਜ਼ਰ ਆਊਗੀ, ਮੈਂ ਸਮਝ ਲੂੰਗਾ ਮੇਰੀ ਸੇਵਾ ਮੁਕੰਮਲ ਹੋ ਗਈ ਹੈ। ਸਤਿਗੁਰ ਨੇ ਚੁੱਕ ਕੇ ਛਾਤੀ ਨਾਲ ਲਾਇਆ, ਆਖਿਆ, ਧੰਨ ਸਿੱਖੀ, ਮੰਗੋ ਪੁੱਤਰ ਦੀਪ ਸਿੰਘਾ, ਜੋ ਤੂੰ ਮੰਗੇਗਾ ਮੈਂ ਤੈਨੂੰ ਉਹੀਓ ਕੁਝ ਦੇ ਦੇਣਾ।
ਵਾਹ ਵਾਹ, ਸੱਚ ਹੈ।
ਸਿੰਘੋ, ਮੰਗਣਾ ਵੀ ਸਾਰਿਆਂ ਨੂੰ ਨਹੀਂ ਆਉਂਦਾ। ਆਂਦਾ, ਮਹਾਰਾਜ, ਜੇ ਤੁੱਠੇ ਜੇ ਤੇ ਵਚਨ ਦਿਓ ਤੇ ਵਰਦਾਨ ਦਿਓ ਕਿ ਮੇਰਾ ਅੰਤ ਸਮਾਂ ਧਰਮ ਯੁੱਧ ਵਿੱਚ ਹੋਵੇ। ਇਹ ਵਰ ਬਾਬਾ ਦੀਪ ਸਿੰਘ ਨੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਆਪ ਮੰਗ ਕੇ ਲਿਆ ਸੀ। ਇੱਧਰ ਅਬਦਾਲੀ ਦੀਆਂ ਫੌਜਾਂ ਵੱਲੋਂ ਗੁਰੂ ਕੇ ਹਰਮੰਦਰ ਸਾਹਿਬ ਦਾ ਅਪਮਾਨ ਹੋਣ ਲੱਗਾ। ਇੱਧਰ ਉਸ ਵੇਲੇ ਬਾਬਾ ਦੀਪ ਸਿੰਘ ਜੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖ ਰਹੇ ਸਨ। ਉਹ ਸਿੱਖ ਨੇ ਆ ਕੇ ਫਤਿਹ ਬੁਲਾਈ ਤੇ ਆਖਿਆ, ਬਾਬਾ ਜੀ, ਜਿਹੜੇ ਸਰੂਪ ਆਪ ਲਿਖੀ ਜਾ ਰਹੇ ਜੇ, ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ ਜੇ, ਉਹ ਹਰਮੰਦਰ ਸਾਹਿਬ ਨੂੰ ਤੇ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਬਾ ਜੀ ਨੇ ਉੱਥੇ ਕਲਮ ਰੱਖੀ, ਉਹ ਕੀ ਕਹਿ ਰਿਹਾ? ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ? ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਉੱਥੇ ਖਾਲਸਾ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਜੀ ਦੀਆਂ ਅੱਖਾਂ ਵਿੱਚ ਖੂਨ ਆ ਗਿਆ। ਉਹਨੇ ਕਲਗੀਆਂ ਵਾਲੇ ਪਾਤਸ਼ਾਹ ਦੇ ਦਰ ਤੇ ਖਲੋ ਕੇ ਅਰਦਾਸ ਕੀਤੀ, ਹੇ ਪੰਥ ਦੇ ਸਿਰਜਣਹਾਰ, ਹੇ ਬਾਜਾਂ ਵਾਲੀ ਸੱਚੀ ਸਰਕਾਰ, ਮਹਾਰਾਜ, ਜਿੰਨਾ ਚਿਰ ਤੱਕ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਾ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਂਗਾ। ਹੁਣੇ ਕੰਬ ਉੱਠੀ, ਉਹਨਾਂ ਆਖਿਆ, ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨਹੀਂ ਉੱਚਣ ਦਊਂਗੀ। ਉਹਨੇ ਆਖਿਆ, ਬਚਨ ਹੋਣੀਏ ਸਿੰਘ ਦੇ ਓਏ ਅਸੀਂ ਫੜ ਫੜ ਜੰਮ ਲਗਾ ਦਈਏ ਸੂਈਆਂ ਦੇ ਨੱਕੇ, ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਨਹੀਂ, ਅਸੀਂ ਖੰਡੇ 18 ਸੇਰ ਦੇ ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਦੋਹਰੀਆਂ ਚੋਟਾਂ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ ਗਗਨ ਦਮਾਮਾ ਬਾਜਿਓ, ਖੇਤ ਜੋ ਮਾਂਡਿਓ ਸੂਰਮਾ,
ਪੂਰੇ ਤੇ ਪੱਕੇ, ਅੱਜ ਕਿਹੜਾ ਡੱਕੇ? ਐਵੇਂ ਨਹੀਂ ਚੁੱਕੇ। ਬੜੇ ਨਿਸ਼ਾਨੇ ਖਾਓ,
ਅਬ ਜੂਝਣ ਕੋ ਦਾਓ,
ਸੂਰਾ ਸੋ ਪਹਿਚਾਨੀਐ, ਪੁਰਜਾ ਪੁਰਜਾ ਕੱਟ ਮਰੈ, ਤਾਂ ਜਾਪ ਕਰਦੇ ਹੋਏ ਕਿਸ ਤਰ੍ਹਾਂ 5000 ਦਾ ਜਥਾ ਲੈ ਕੇ ਬਾਬਾ ਦੀਪ ਸਿੰਘ ਜੀ ਮਾਲਵੇ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੋ ਰਿਹਾ।
ਜੋ ਲੜੈ ਦੀਨ ਕੇ ਹੇਤ, ਕਬਹੂ ਨ ਛਾਡੈ ਖੇਤ।
ਹਰ ਬੰਦੇ ਦੇ ਮੂੰਹੋਂ ਆਵਾਜ਼ ਨਿਕਲੀ, ਵੇਖੋ ਬੁੱਢਾ ਜਵਾਨੀ ਨਾਲ ਲੜਨ ਤੁਰਿਆ।
ਉਹ ਲੜਨ ਤੁਰਿਆ
ਛਾਪਾ ਮਾਰਿਆ ਜਿੰਨਾ ਦਰਬਾਰ ਉੱਤੇ, ਬਾਬਾ ਉਹਨਾਂ ਦੀ ਛਾਤੀ ਤੇ ਲੈ ਕੇ ਮਾਲਵੇ ਮਾਝੇ ਦੁਆਬੀਆਂ ਨੂੰ ਦੇਵੀ ਨਾਲ ਪੜਨ ਤੁਰਿਆ।
ਓਏ ਬਾਬਾ ਚੜ ਤੁਰਿਆ, ਉਹ ਲਾਵਾਂ ਫਤਿਹ ਦੀ ਉਹ ਪੂਰਾ
ਪੂਰਾ ਸੰਤ ਸਿਪਾਹੀ ਤੇ ਰਾਜ ਜੋਗੀ, ਉਹ ਕਿਸਮਤ ਨਵੀਂ ਪੰਜਾਬ ਦੀ ਕਰਨ ਤੁਰਿਆ।
ਉਹ ਕਿਸਮਤ ਉਹ ਕੜਨ ਤੁਰਿਆ।
ਬਾਬਾ ਦੀਪ ਸਿੰਘ ਜੀ ਲੈ ਕੇ 5000 ਦਾ ਜਥਾ ਖੇਮ ਕਰਨ ਪਿੱਠੀ ਵਿੰਡ ਦੇ ਰਸਤੇ ਥਾਣੀ ਹੁੰਦਾ ਹੋਇਆ ਇਹ ਸ੍ਰੀ ਤਰਨਤਾਰਨ ਸਾਹਿਬ ਪਹੁੰਚਾ।
ਵਾਹਿਗੁਰੂ।
ਇੱਥੇ ਰਾਤ ਕੱਟੀ, ਅੰਮ੍ਰਿਤ ਵੇਲਾ ਆਇਆ। ਬਾਬਾ ਦੀਪ ਸਿੰਘ ਨੇ ਇੱਥੇ ਫਿਰ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ ਹੈ। ਸਿੱਖੋ, ਜਦੋਂ ਅਸੀਂ ਘਰੋਂ ਤੁਰੀਏ ਨਾ, ਉਦੋਂ ਅਰਦਾਸ ਕਰਕੇ ਤੁਰੀਏ। ਜਦੋਂ ਤੁਰਦੇ ਹੁੰਦੇ ਜੇ, ਗੱਡੀ 'ਚ ਬਹਿੰਦੇ ਤੇ ਜੌਬ ਤੇ ਜਾਂਦੇ ਜੇ, ਇੱਕ ਪਾਠ ਸ੍ਰੀ ਜਪਜੀ ਸਾਹਿਬ ਦਾ ਜ਼ਰੂਰ ਕਰਿਆ ਕਰੋ। ਜੇ ਨਹੀਂ ਤੇ ਫਿਰ ਚੌਪਈ ਸਾਹਿਬ ਦਾ ਪਾਠ ਪੂਰਿਆ ਕਰਿਆ ਕਰੋ। ਜੇ ਵੀ ਤੁਹਾਨੂੰ ਨਹੀਂ ਆਉਂਦਾ ਤੇ ਇੱਕ ਸ਼ਬਦ ਸਾਰੇ ਵੀਰ ਭਰਾ ਭੈਣਾਂ ਕੰਠ ਕਰਨ। ਦਸਮ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਹੈ। ਰੋਗਨ ਤੇ ਅਰ ਸੋਗਨ ਤੇ ਜਲ ਡੋਗਨ ਤੇ ਬਹੁਤ ਭਾਂਤ ਬਚਾਵੇ, ਸਤਰ ਅਨੇਕ ਚਲਾਵਤ ਘਾਵ।
ਸਤਰ ਤਉ
ਦੁਸ਼ਮਣ ਜਿੰਨੇ ਮਰਜ਼ੀ ਵਾਰ ਕਰ ਲੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਨ ਪਾਵੈ।
ਰਾਖਤ ਹੈ
ਰਾਖਤੈ ਆਪਣੋ ਕਰ ਦੈ ਕਿਰਪਾਵ, ਸਮੂਹ ਨਾ ਭੇਟਨ ਪਾਵੈ।
ਔਰ ਕੀ ਬਾਤ
ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟੀ ਹੀ ਕੇ ਪਟ ਬੀਚ ਬਚਾਵੇ।
ਬੀਚ ਬਚਾ।
ਇਹ ਸ਼ਬਦ ਜ਼ਰੂਰ ਪੜਿਆ ਕਰੋ।
ਵਾਹ,
ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਜੁੱਧਾਂ ਨੂੰ ਚੜ੍ਹਿਆ ਕਰਦੇ ਸੀ ਨਾ, ਅਰਦਾਸ ਕਰਕੇ ਚੜ੍ਹਿਆ ਕਰਦੇ ਸੀ। ਤੇ ਜੇ ਉਹਨਾਂ ਕੋਲ ਸਮਾਂ ਥੋੜਾ ਹੋਣਾ, ਅਰਦਾਸ ਕਿੰਨੀ ਕਰਨੀ, ਉਧਰੋਂ ਤੇ ਘੋੜੇ ਦੀ ਰਕਾਬ ਵਿੱਚ ਪੈਰ ਰੱਖਣਾ ਤੇ ਉਧਰੋਂ ਆਖਣਾ ਵੀ ਚੜ੍ਹਦੇ ਦੀ ਲਾਜ ਰੱਖੀ।
ਲਾਜ ਰੱਖੀ।
ਫਿਰ ਉਹਨਾਂ ਨੂੰ ਮਰਦ ਕੋਈ ਦੁਨੀਆ ਵਿੱਚ ਹਰਾਉਣ ਵਾਲਾ ਪੈਦਾ ਨਾ ਹੋਇਆ।
ਸੱਚ ਹੈ।